ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਰਸ਼ਕੋ, ਅੱਜ ਜਿਹੜੀ ਵੀਡੀਓ ਬਣਾਉਣ ਜਾ ਰਹੇ ਆ, ਇੱਕ ਮਿਹਨਤੀ ਪਰਿਵਾਰ ਦੀ ਆ, ਮਿਹਨਤੀ ਫੈਮਿਲੀ ਦੀ ਆ। ਕਿਸ ਤਰੀਕੇ ਨਾਲ ਇਸ ਫੈਮਿਲੀ ਨੇ ਮਿਹਨਤ ਕਰ ਕਰਕੇ, ਦਿਨ ਰਾਤ ਅਣਥੱਕ ਮਿਹਨਤ ਕਰ ਕਰਕੇ ਜਿਹੜੇ ਤਰੱਕੀ ਵਾਲੇ ਪਾਸੇ ਗਏ ਆ। ਸਾਡੀ ਵੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਅਜਿਹੇ ਮਿਹਨਤੀ ਭਰਾਵਾਂ ਨੂੰ, ਮਿਹਨਤੀ ਬਜ਼ੁਰਗਾਂ ਨੂੰ, ਮਿਹਨਤੀ ਭੈਣਾਂ ਨੂੰ ਦਿਖਾਇਆ ਜਾਵੇ, ਤਾਂ ਕਿ ਜਿਹੜੇ ਹੋਰ ਵੀ ਭੈਣ ਭਰਾ ਹੈ, ਇਹ ਜਿਹੇ ਵੀਰਾਂ ਤੋਂ ਮੋਟੀਵੇਟ ਹੋ ਕੇ ਕੋਈ ਨਾ ਕੋਈ ਆਪਦਾ ਕਾਰੋਬਾਰ ਕਰ ਸਕਣ, ਕਿਸੇ ਤਰੱਕੀ ਵਾਲੇ ਪਾਸੇ ਆ ਸਕਣ। ਇਹ ਪਰਿਵਾਰ ਦੀ ਗੱਲ ਕਰ ਲਈਏ ਦਰਸ਼ਕੋ, ਬਹੁਤ ਜ਼ਿਆਦਾ ਇਸ ਪਰਿਵਾਰ ਨੇ ਤਰੱਕੀ ਕਰੀ ਹੈ ਤੇ ਤਰੱਕੀ ਹਮੇਸ਼ਾ ਉਹੀ ਇਨਸਾਨ ਕਰਦਾ ਹੈ ਜਿੱਥੇ ਏਕਾ ਤਵਾਕ ਹੈ, ਜਿੱਥੇ ਦੋ ਭਰਾਵਾਂ ਦੇ ਸਿਰ ਜੁੜਦੇ ਆ। ਸਿਆਣਿਆਂ ਦੀ ਕਹਾਵਤ ਹੈ, ਰੋਹੀ ਦੇ ਵਿੱਚ ਵੀ ਜਿਹੜਾ ਘਰ ਹੈ ਉਹ ਬੰਨ ਲੈਂਦੇ ਆ। ਤੇ ਜ਼ਿਆਦਾਤਰ ਹੁਣ ਦੇ ਹਾਲਾਤਾਂ ਦੀ ਗੱਲ ਕਰ ਲਈਏ ਤਾਂ ਸੰਯੁਕਤ ਪਰਿਵਾਰ ਪੰਜਾਬ ਦੇ ਵਿੱਚੋਂ ਟੁੱਟਦੇ ਜਾ ਰਹੇ ਆ, ਸੰਯੁਕਤ ਪਰਿਵਾਰ ਘਟਦੇ ਜਾ ਰਹੇ ਆ, ਅਲੋਪ ਹੁੰਦੇ ਜਾ ਰਹੇ ਆ। ਉਹਦਾ ਕਾਰਨ ਕੀ ਹੈ? ਜਿਵੇਂ ਜਿਵੇਂ ਸਾਇੰਸ ਨੇ ਤਰੱਕੀ ਕਰੀ ਹੈ, ਉਵੇਂ ਉਵੇਂ ਸਿੰਗਲ ਪਰਿਵਾਰ ਰਹਿਣਾ, ਆਪਦੀ ਪ੍ਰਾਈਵੇਸੀ ਨੂੰ ਜ਼ਿਆਦਾ ਤਰਜੀਹ ਹੈ ਜਿਹੜੀ ਦੇਣ ਲੱਗ ਗਏ। ਇਹ ਪਰਿਵਾਰ ਸੰਯੁਕਤ ਪਰਿਵਾਰ ਹੈ ਤੇ ਮੈਂ ਥੋੜਾ ਜਿਹਾ ਸ਼ਾਰਟ ਸ਼ਬਦਾਂ 'ਚ ਤੁਹਾਨੂੰ ਦੱਸ ਵੀ ਦੇਵਾਂ, ਵੀਰ ਵਰਗਿਆਂ ਨੇ ਪੰਜਾਹ ਏਕੜ ਦੀ ਵਾਹੀ, ਆਪਦਾ ਘਰੂ ਵਾਹਣ ਪੰਜਾਹ ਏਕੜ ਹੈ ਤੇ ਤਨਦੇਹੀ ਦੇ ਨਾਲ ਕੰਮ ਕਰਦੇ ਆ। ਗੱਲਬਾਤ ਇਸ ਪਰਿਵਾਰ ਦੇ ਨਾਲ ਕਰਵਾਉਣੇ ਆ, ਕਿਸ ਤਰੀਕੇ ਨਾਲ ਇਹਨਾਂ ਨੇ ਆਪਦੇ ਪਰਿਵਾਰ ਨੂੰ ਮੈਨੇਜ ਕੀਤਾ ਹੋਇਆ ਹੈ। ਬਾਈ ਜੀ, ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਤੁਹਾਡਾ ਨਾਮ ਦੱਸੋ ਜੀ।
ਮੇਰਾ ਨਾਮ ਹਰਦੀਪ ਸਿੰਘ ਜੀ, ਯੋਗਾਨੰਦ।
ਜੀ।
ਹਾਂਜੀ ਹਾਂਜੀ, ਜ਼ਿਲ੍ਹਾ ਬਠਿੰਡਾ।
ਤੁਸੀਂ ਛੋਟੇ ਹੋ ਬ੍ਰਦਰ?
ਹਾਂਜੀ।
ਜੀ। ਬਾਈ ਜੀ, ਆਪਣਾ ਕੀ ਨਾਮ ਹੈ?
ਮੇਰਾ ਨਾਮ ਲਖਵੀਰ ਸਿੰਘ ਜੀ।
ਲਖਵੀਰ ਸਿੰਘ, ਤੁਸੀਂ ਵੱਡੇ ਬ੍ਰਦਰ ਹੋ?
ਹਾਂਜੀ। ਹਾਂਜੀ।
ਜੀ। ਜੇ ਬਾਈ ਜੀ ਖੇਤੀ ਦੀ ਗੱਲ ਕਰ ਲਈਏ, ਖੇਤੀ ਤੁਸੀਂ ਕਾਫੀ ਲੰਬੇ ਸਮੇਂ ਤੋਂ ਵੱਡੇ ਪੱਧਰ ਤੇ ਕਰ ਰਹੇ ਹੋ, ਮਿਹਨਤ ਵੀ ਤੁਸੀਂ, ਹਾਰਡ ਵਰਕ ਵੀ ਆਪ ਹੀ ਕਰਦੇ ਹੋ ਜ਼ਿਆਦਾ।
ਹਾਂਜੀ। ਹਾਂਜੀ।
ਜੇ ਸਿੰਗਲ ਪਰਿਵਾਰਾਂ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਜਿਹੜੇ ਸੰਯੁਕਤ ਪਰਿਵਾਰ ਹੈ, ਅਲੋਪ ਹੁੰਦੇ ਜਾਂਦੇ ਆ।
ਹਾਂਜੀ। ਹਾਂਜੀ।
ਕਿੱਥੇ ਨਾ ਕਿੱਥੇ ਜਾ ਕੇ ਕੀ ਚੀਜ਼ ਦੀ ਕਮੀ ਰਹਿ ਜਾਂਦੀ ਆ, ਜਿਹੜੇ ਪਰਿਵਾਰ ਸੰਯੁਕਤ ਆ ਉਹ ਘਟਦੇ ਜਾ ਰਹੇ ਆ, ਤੇ ਆਪਣਾ ਪਰਿਵਾਰ ਸੰਯੁਕਤ ਆ, ਕਿਸ ਤਰੀਕੇ ਨਾਲ ਮੈਨੇਜ ਕਰਦੇ ਹੋ?
ਹਾਂਜੀ।
ਇਹ ਤਾਂ ਬਾਈ ਜੀ ਐਂ ਆ ਜੀ, ਦੇਖੋ ਹਨਾ, ਮੰਨ ਲਓ ਦੋ ਭਾਈ ਐ ਤੇ ਵਧੀਆ ਇਕੱਠ ਹੈ ਆਪਣਾ ਤੇ ਰਲ ਮਿਲ ਕੇ ਸਾਰਾ ਕੰਮ ਚੱਲਦਾ ਜੀ ਹਨਾ। ਕੋਈ ਵੀ ਹੁਣ ਜਿਵੇਂ ਅੱਜ ਕੱਲ੍ਹ ਇਕੱਠੇ ਕੋਈ ਰਹਿੰਦੇ ਨਹੀਂ ਗੇ, ਨਾ ਰਹਿਣ ਕਰਕੇ ਹੀ ਬਸ ਇਹੀ ਦਿੱਕਤ ਹੈ ਜੀ। ਹੁਣ ਆਪਾਂ ਇਕੱਠੇ ਐ ਤਾਂ ਸਿਰ ਜੁੜੇ ਆ ਆਪਣੇ, ਇਹਦੇ ਕਰਕੇ ਵਧੀਆ ਹੀ ਆਪਣਾ ਕੰਮ ਚੱਲੀ ਜਾਂਦਾ ਹੈਗਾ।
ਦੋਨੇ ਬ੍ਰਦਰ ਤੁਸੀਂ ਇਕੱਠੇ ਰਹਿੰਦੇ ਹੋ, ਕਿਤੇ ਰਿਸ਼ਤੇਦਾਰੀ 'ਚ ਜਾਣਾ, ਬਹੁਤ ਤੇਜ਼ੀ ਹੋ ਗਈ ਹਰੇਕ ਕੰਮ ਦੇ ਵਿੱਚ, ਪਰ ਇਸ ਟਾਈਮ ਕਿਤੇ ਨਾ ਕਿਤੇ ਰਿਸ਼ਤੇਦਾਰੀ ਦੇ ਵਿੱਚ ਜਾਣ ਦਾ ਟਾਈਮ ਮਿਲ ਜਾਂਦਾ ਹੈ?
ਹਾਂਜੀ ਹਾਂਜੀ। ਜੀ ਹਾਂਜੀ ਹਾਂਜੀ। ਹਾਂਜੀ। ਟਾਈਮ ਬਾਈ ਜੀ ਐਂ ਵੀ ਜੇ ਟਾਈਮ ਹੋਵੇ ਤਾਂ ਚਲੋ ਮੈਂ ਜਾ ਵੜਦਾ, ਜੇ ਨਾ ਟਾਈਮ ਹੋਵੇ, ਕੋਈ ਕੰਮ ਹੈ ਤਾਂ ਬਾਈ ਜੀ ਜਾ ਵੜਦੇ ਆ।
ਜੀ।
ਹਾਂ, ਉਸ ਹਿਸਾਬ ਨਾਲ ਕੋਈ ਦਿੱਕਤ ਨਹੀਂ ਗੀ ਵੀ ਆਪਾਂ ਆਪਦਾ ਕੰਮ ਜ਼ਰੂਰੀ ਹੈਗਾ। ਜਿਵੇਂ ਹੁਣ ਕੋਈ ਮੰਨ ਲਓ ਕੋਈ ਭੋਗ 'ਤੇ ਜਾਣਾ ਹੈ ਜਾਂ ਕੋਈ ਉਹ ਜਿਹਾ ਪ੍ਰੋਗਰਾਮ ਹੈ ਤਾਂ ਬਾਈ ਜੀ ਜਾ ਵੜਦੇ ਆ।
ਜੀ।
ਤੇ ਚਲੋ ਆਪਾਂ ਆਪਦਾ ਖੇਤੀ ਦਾ ਕੰਮ ਕਰ ਲੈਂਦੇ ਹਾਂ, ਜੇ ਮੇਰੇ ਕੋਲ ਟਾਈਮ ਹੋਵੇ ਤਾਂ ਮੈਂ ਜਾ ਵੜਦਾ।
ਜੀ।
ਹਾਂਜੀ ਹਾਂਜੀ।
ਤੁਸੀਂ ਬ੍ਰਦਰ ਫਿਰ ਉਤਲਾ ਕਾਰੋਬਾਰ ਸਾਰਾ ਤੁਹਾਡੀ ਡਿਊਟੀ ਉਹ ਤੁਸੀਂ ਸੰਭਾਲਣਾ ਹੈ?
ਹਾਂਜੀ, ਉਤਲਾ ਮੈਂ ਮੈਂ
ਜਿਵੇਂ ਕੋਈ ਰਿਸ਼ਤੇਦਾਰੀ ਜਾਣਾ, ਕਿਤੇ ਖੁਸ਼ੀ ਗਮੀ ਤੇ ਕਿਤੇ ਵੀ ਜਾਣਾ ਹੈ,
ਬਾਹਰ ਅੰਦਰ ਜਾਣਾ, ਹਾਂਜੀ। ਪਿੰਡ 'ਚ ਕੋਈ ਫੰਕਸ਼ਨ ਹੈ, ਸਾਰਾ ਮੈਂ ਕਰਨਾ ਜਾਣਾ ਜੀ।
ਉਹ ਤੁਸੀਂ ਕਰਨਾ ਹੈ।
ਹਾਂਜੀ।
ਵਾਹ ਜੀ ਵਾਹ।
ਬਾਈ ਨੇ ਖੇਤ ਦਾ ਦੇਖਣਾ ਜੀ।
ਇਹਨਾਂ ਨੇ ਖੇਤ ਦਾ ਦੇਖਣਾ ਹੈ।
ਹਾਂਜੀ, ਪਾਪੇ ਨੇ ਉਤਲਾ ਕੰਮ ਦੇਖਣਾ ਜੀ।
ਅੱਛਾ, ਫਾਦਰ ਸਾਹਿਬ ਫਿਰ ਉਤਲਾ ਕਾਰੋਬਾਰ ਦੇਖਦੇ ਆ।
ਹਾਂਜੀ।
ਹਾਂਜੀ।
ਅੱਜ ਫਿਰ ਫਾਦਰ ਸਾਹਿਬ ਕਿੱਧਰ ਚਲੇ ਗਏ?
ਸ਼ਹਿਰ ਗਏ ਵੇ ਆ ਜੀ।
ਸ਼ਹਿਰ ਗਏ ਜੀ।
ਅੱਛਾ, ਉਹ ਸ਼ਹਿਰ ਗਏ ਵੇ ਆ
ਹਾਂਜੀ ਹਾਂਜੀ।
ਹਾਂਜੀ।
ਜੀ। ਹਰਦੀਪ, ਫਿਰ ਕਿੰਨੇ ਕੁ ਏਕੜ ਦੀ ਵਾਹੀ ਜਿਹੜੀ ਆਪਾਂ ਲੰਮੇ ਸਮੇਂ ਤੋਂ ਕਰ ਰਹੇ ਹਾਂ?
ਬਾਈ ਜੀ, ਆਪਾਂ ਹੁਣ ਮੰਨ ਲਓ ਪੰਤਾਲੀ ਪੰਜਾਹ ਕਿੱਲਿਆਂ ਦੇ ਆਸੇ-ਪਾਸੇ ਵਾਹੀ ਕਰਦੇ ਹੈਗੇ।
ਹਾਂ, ਤੇ ਫਿਰ ਜਿਹੜਾ ਹਾਰਡ ਵਰਕ ਆ ਉਹ ਕਰਦੇ ਆ ਕਿ ਇਕੱਲਾ ਉਂਗਲੀ ਕੰਮ ਕਰਦੀ ਆ ਆਪਣੀ?
ਹਾਂਜੀ ਹਾਂਜੀ। ਤੇ ਨਹੀਂ ਨਹੀਂ ਬਾਈ ਜੀ, ਆਪਾਂ ਸਾਰਾ ਕੰਮ ਆਪ ਕਰਦੇ ਸੀ। ਹੁਣ ਆਪਾਂ ਨੂੰ ਮੰਨ ਲਓ ਸਾਲ ਹੀ ਹੋਇਆ ਹਜੇ ਬੂਮ ਬਣਾਏ ਨੂੰ, ਤੇ ਹੁਣ ਰੇਹ ਸਪਰੇਅ ਬੂਮ ਨਾਲ ਕਰਨ ਲੱਗੇ ਆ।
ਹਾਂ
ਨਹੀਂ ਆਪਾਂ ਸਾਰਾ ਕੰਮ ਜਿਵੇਂ ਪੈਟਰੋਲ ਵਾਲੀਆਂ ਢੋਲੀਆਂ ਨਾਲ ਆਪ ਸਪਰੇਅ ਨਾਲ ਲੱਗ ਕੇ ਆਪਣੇ ਬੰਦਿਆਂ ਦੇ, ਤੇ ਰੇਹ ਰੂ ਸਾਰੀ ਮਤਲਬ ਆਪ ਹੱਥੀਂ ਕੰਮ ਕਰਦੇ ਹੈਗੇ।
ਜੀ ਜੀ ਜੀ।
ਤੇ ਬਾਕੀ
ਕਿੰਨੀ ਕੁ ਉਮਰ ਦੇ ਵਿੱਚ ਜਿਹੜੇ ਕੰਮ ਤੇ ਤੁਸੀਂ ਲੱਗ ਗਏ ਸੀ?
ਮੈਨੂੰ ਜੀ ਘੱਟੋ ਘੱਟ ਸਤਾਰਾਂ ਅਠਾਰਾਂ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਸਤਾਰਾਂ ਅਠਾਰਾਂ ਸਾਲ ਹੋ ਗਏ, ਛੋਟੀ ਜਿਹੀ ਉਮਰ 'ਚ ਹੀ ਲੱਗ ਗਏ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ।
ਹਾਂਜੀ
ਜੇ
ਅੱਠਵੀਂ ਕਲਾਸ ਤੋਂ ਬਾਅਦ ਹੀ ਬਾਈ ਚੱਲ ਪਿਆ ਸੀਗਾ ਜੀ ਕੰਮ 'ਤੇ।
ਹਾਂਜੀ।
ਅੱਠਵੀਂ ਤੋਂ ਬਾਅਦ ਹੀ ਲੱਗ ਗਏ ਸੀ।
ਹਾਂਜੀ ਹਾਂਜੀ।
ਫਿਰ ਲੇਬਰ ਵਾਲੇ ਬੰਦੇ ਕਿੰਨੇ ਕੁ ਰੱਖਦੇ ਹੋ ਸੀਜ਼ਨ ਦੇ?
ਆਪਾਂ ਜੀ ਮਹੀਨਿਆਂ ਤੇ ਬੰਦਾ ਰੱਖ ਲੈਂਦੇ ਹਾਂ, ਤੇ ਬਾਕੀ ਆਪਣੇ ਦੋ ਤਿੰਨ ਬੰਦਿਆਂ ਨਾਲ ਆਪਣੀ ਬੀੜੀ ਆ, ਆਪਦੇ ਭਰਾਵਾਂ ਵਾਂਗੂ ਆ ਕੰਮ, ਤੇ ਰਲ ਮਿਲ ਕੇ ਆਪਦਾ ਆਪਾਂ ਕੰਮ ਕਰਦੇ ਹਾਂ।
ਹਾਂ ਜੀ।
ਅਸੀਂ ਘੱਟੋ ਘੱਟ ਤਿੰਨ ਚਾਰ ਜਣੇ ਹੁੰਦੇ ਆ, ਜਿਵੇਂ ਮੰਨ ਲਓ ਵੀ ਸਾਰਾ ਉਹਨਾਂ ਨਾਲ ਰਲ ਮਿਲ ਕੇ ਕੰਮ ਕਰਦੇ, ਉਹਨਾਂ ਨਾਲ ਆਪਣੇ ਬੀੜੀ ਹੈਗੀ ਤਿੰਨ ਘਰਾਂ ਨਾਲ। ਤੇ
ਦਰਸ਼ਕੋ, ਕਈ ਭਰਾਵਾਂ ਨੂੰ ਵੀੜੀ ਦਾ ਨਹੀਂ ਪਤਾ ਹੋਣਾ ਵੀੜੀ ਕੀ ਹੁੰਦੀ ਆ। ਵੀੜੀ ਹੁੰਦੀ ਆ ਵੀ ਇੱਕ ਦੂਜੇ ਦੇ ਨਾਲ ਰਲ ਕੇ ਹੈਲਪ ਕਰਾਉਣੀ, ਉਹਨੂੰ ਵੀੜੀ ਬੋਲਦੇ ਆ।
ਹਾਂਜੀ ਹਾਂਜੀ।
ਤੁਹਾਡੇ ਰੀਅਲੀ ਚੱਲਦੀ ਆ ਉਹ ਵੀੜੀ?
ਹਾਂਜੀ ਹਾਂਜੀ, ਹੁਣ ਵੀ ਚੱਲਦੀ ਹੈ ਜੀ, ਸਾਨੂੰ ਬਹੁਤ ਸਾਲ ਹੋ ਗਏ।
ਹਾਂ, ਵੀੜੀ।
ਹਾਂਜੀ। ਬਾਕੀ ਐ ਨਾ ਜੀ, ਜਿਵੇਂ ਹੁਣ ਉਹਨਾਂ ਨੇ ਸਾਡੇ ਨਾਲ ਕੰਮ ਕਰਾਤਾ, ਅਸੀਂ ਸਾਰੇ ਜਣੇ ਇਕੱਠੇ ਹੋ ਕੇ ਜਾ ਕੇ ਅਗਲੇ ਦਾ ਮੰਨ ਲਓ ਵੀ ਦੋ ਘੰਟਿਆਂ 'ਚ ਕੰਮ ਕਰੇ ਆਉਂਦੇ ਹਾਂ। ਜੇ ਹੁਣ ਸਾਡੇ ਨਾਲ ਸਾਰਾ ਦਿਨ ਕੰਮ ਕਰਵਾਇਆ ਤੇ ਅਸੀਂ ਅਗਲੇ ਦਾ ਜਾ ਕੇ ਦੋ ਘੰਟਿਆਂ 'ਚ ਸਾਰੇ ਜਣੇ ਜਾ ਕੇ ਇਕੱਠੇ ਮੰਨ ਲਓ ਕੰਮ ਕਰੇ ਆਉਂਦੇ ਹੈਗੇ।
ਹਾਂ, ਵਾਕਈ ਫਿਰ ਵਿਆਹ ਵੀ ਗੁਜ਼ਰਦਾ ਤੇ ਪਤਾ ਵੀ ਨਹੀਂ ਲੱਗਦਾ ਗੱਲਾਂ ਬਾਤਾਂ 'ਚ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂ, ਬਹੁਤ ਬਹੁਤ ਵਧੀਆ।
ਹਾਂਜੀ।
ਜੇ ਮਿਹਨਤ ਦੀ ਗੱਲ ਕਰਕੇ ਤਰੱਕੀ ਦੀ ਗੱਲ ਕਰ ਲਈਏ, ਕਿੰਨੇ ਬਾਣ ਤੋਂ ਕਿੰਨਾ ਬਾਣ ਤੁਹਾਡੇ ਦੇਖਦੇ ਦੇਖਦੇ ਬਾਪੂ ਨੇ ਬਣਾਇਆ?
ਹਾਂਜੀ। ਵਾਹਣ ਜੀ ਮੰਨ ਲਓ ਵੀ ਅਸੀਂ ਸੱਤ ਅੱਠ ਕਿੱਲੇ ਵਾਹਣ ਤਾਂ ਹੁਣ ਥੋੜ੍ਹੇ ਸਾਲਾਂ ਦੇ ਵਿੱਚ ਹੀ ਬੈ ਲਿਆ, ਦਸ ਕੁ ਸਾਲਾਂ ਦੇ ਵਿੱਚ।
ਹਾਂ
ਹਾਂਜੀ ਹਾਂਜੀ। ਇਹ ਤੋਂ ਪਹਿਲਾਂ ਬਜ਼ੁਰਗਾਂ ਨੇ, ਬਾਪੂ ਜੀ ਨੇ ਬਹੁਤ ਬਣਾਇਆ ਹੈਗਾ।
ਜੀ।
ਤਾਂ ਪਹਿਲਾਂ ਤੋਂ ਕੋਈ ਆਪਣੇ ਕੋਲ ਪੰਜਾਹ ਕਿੱਲੇ ਪੈਲੀ ਨਹੀਂ ਸੀਗੀ, ਤੇ ਬੈ ਲਈ ਹੈ ਮਿਹਨਤ ਕਰਕੇ ਆਪਦੀ।
ਹਾਂ, ਮਿਹਨਤ ਕਰ ਕਰਕੇ ਹਰ ਸਾਲ ਕੁਛ ਨਾ ਕੁਛ ਕੁਛ ਨਾ ਕੁਛ ਮਿੱਟੀ ਨੂੰ ਮਾਂ ਨੂੰ ਖਰੀਦਦੇ ਰਹੇ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ। ਇਸ ਟਾਈਮ ਪੰਜਾਹ ਏਕੜ ਵਾਹਣ ਆਪਣੇ ਕੋਲੇ ਬਣ ਗਿਆ।
ਹਾਂਜੀ ਹੈਗਾ ਜੀ ਹੈਗਾ।
ਵਾਹ ਜੀ ਵਾਹ।
ਹਾਂਜੀ।
ਟਰੈਕਟਰਾਂ ਦੀ ਗੱਲ ਕਰ ਲਈਏ, ਟਰੈਕਟਰ ਆਪਣੇ ਕੋਲੇ ਕਿੰਨੇ ਆ?
ਹਾਂਜੀ। ਟਰੈਕਟਰ ਆਪਣੇ ਕੋਲੇ ਜੀ ਇੱਕ ਤਾਂ ਬੂਮ ਬਣਾਇਆ ਹੋਇਆ, ਤੇ ਤਿੰਨ ਟਰੈਕਟਰ ਵਾਹੀ ਵਾਸਤੇ ਹੈ ਜੀ।
ਹਾਂ, ਤਿੰਨ ਟਰੈਕਟਰ ਵਾਹੀ ਵਾਸਤੇ ਆ।
ਹਾਂਜੀ ਹਾਂਜੀ।
ਹੋਰ ਕੋਈ ਕੰਬਾਈਨਾਂ ਵਗੈਰਾ ਜਾਂ ਕੋਈ ਐਕਸਟਰਾ ਹੋਰ ਵੀ ਕੋਈ ਨਾਲ?
ਹਾਂਜੀ, ਕੰਬਾਈਨਾਂ ਦਾ ਵੀ ਕੰਮ ਹੈਗਾ ਜੀ ਆਪਣਾ।
ਹਾਂ।
ਹਾਂਜੀ, ਦੋ ਹਜ਼ਾਰ ਇੱਕੀ 'ਚ ਅਸੀਂ ਪਹਿਲਾਂ ਲਈ ਸੀ, ਆਪਣੇ ਰਿਸ਼ਤੇਦਾਰਾਂ ਨਾਲ ਸਾਂਝੀ ਮਸ਼ੀਨ ਲਈ ਸੀਗੀ।
ਜੀ।
ਅਤੇ ਇਹ ਤੋਂ ਬਾਅਦ ਫਿਰ ਮੰਨ ਲਓ ਵਧੀਆ ਦੋ ਤਿੰਨ ਸੀਜ਼ਨ ਵਧੀਆ ਕੰਮ ਚੱਲਿਆ। ਇਹ ਤੋਂ ਬਾਅਦ ਫਿਰ ਅਸੀਂ ਮੰਨ ਲਓ ਤੇਈ 'ਚ ਨਵੀਂ ਲੈ ਲਈ ਸੀ ਇੱਕ ਵਿਸ਼ਾਲ ਮਸ਼ੀਨ।
ਹੂੰ।
ਅਤੇ ਫਿਰ ਇੱਕ ਵਧੀਆ ਕੰਮ ਸੀਗਾ, ਫਿਰ ਚੌਵੀ 'ਚ ਲੈ ਲਈ ਸੀਗੀ।
ਜੀ।
ਹਾਂਜੀ, ਹੁਣ ਆਪਣੇ ਕੋਲ ਦੋ ਆ ਵਿਸ਼ਾਲ ਮਸ਼ੀਨਾਂ।
ਹੁਣ ਵਿਸ਼ਾਲ ਮਸ਼ੀਨਾਂ ਦੋ ਹੋ ਗਈਆਂ।
ਹਾਂਜੀ ਹਾਂਜੀ।
ਵਾਹ ਜੀ ਵਾਹ। ਨਾਲ ਫਿਰ ਕਿਰਾਏ ਦਾ ਕੰਮ ਵੀ ਕਰਦੇ ਹੋ?
ਹਾਂਜੀ ਹਾਂਜੀ, ਕਰਦੇ ਹਾਂ ਜੀ। ਨਾਲੇ ਤਾਂ ਚਲੋ ਆਪਦਾ ਕੰਮ ਹੋ ਜਾਂਦਾ ਜੀ, ਆਪਦੀ ਫਸਲ ਵੱਢੀ ਜਾਂਦੀ ਹੈ ਟਾਈਮ ਨਾਲ, ਅਤੇ ਨਾਲੇ ਪਿੰਡ ਪਿੰਡ 'ਚ ਚਲੋ ਵਧੀਆ ਮੋਹ ਪ੍ਰੇਮ ਆਪਣਾ ਬਣਿਆ ਪਿੰਡ 'ਚ, ਅਤੇ ਪਿੰਡ 'ਚ ਵਧੀਆ ਆਪਣਾ ਕੰਮ ਚੱਲ ਜਾਂਦਾ।
ਹੂੰ। ਜੀ। ਜੀ। ਪਹਿਲਾ ਟਰੈਕਟਰ ਆਪਣੇ ਕੋਲੇ ਕਿੰਨੇ ਮਾਡਲ ਹੈ ਤੇ ਕਿਹੜਾ ਆਪਣੇ ਕੋਲੇ ਟਰੈਕਟਰ ਜਿਹੜਾ ਪਹਿਲਾ ਲਿਆ ਸੀ ਆਪਾਂ?
ਉਹ ਆਪਣੇ ਕੋਲ ਜੀ ਉਨਾਨਵੇਂ ਮਾਡਲ ਹੈ, ਫੋਰ ਟਰੈਕਟਰ ਹੈ।
ਓਰੀਜਨਲ ਹੈ ਬਿਲਕੁਲ?
ਹਾਂਜੀ ਹਾਂਜੀ, ਨਵਾਂ ਲਿਆ ਸੀ।
ਕਿਉਂਕਿ ਜਿਹੜੀ ਵੀ ਤੁਸੀਂ ਔਨ ਰਿਕਾਰਡ ਗੱਲ ਕਰ ਰਹੇ ਹੋ, ਆਪਾਂ ਦਰਸ਼ਕਾਂ ਨੂੰ ਦਿਖਾਉਣੀ ਆ।
ਹਾਂਜੀ।
ਦਰਸ਼ਕੋ, ਅਸੀਂ ਓਨੀ ਕੁ ਗੱਲ ਹੀ ਆਪਦੇ ਚੈਨਲ ਤੇ ਪਾਉਣੀ ਆ ਜਿੰਨੀ ਕੁ ਗੱਲ ਹੁੰਦੀ ਆ। ਜਿਹੜੇ ਜਿਹੜੇ ਟਰੈਕਟਰ ਬਾਈ ਕਹੀ ਜਾਂਦਾ ਰੀਅਲੀ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ ਕਿਸ ਤਰੀਕੇ ਨਾਲ ਸਾਂਭ ਸੰਭਾਲ ਹੈ। ਫਿਰ ਸੰਦਾਂ ਨੂੰ ਜਿਹੜਾ ਆਪਾਂ ਸਿਸਟਮ ਬਣਾਇਆ ਹੈਗਾ, ਕੈ ਲੱਖ ਰੁਪਈਆ ਲੱਗ ਗਿਆ ਜਿੱਥੇ ਸੰਦ ਖਲਿਆਰਦੇ ਆ?
ਹਾਂਜੀ। ਇਹਦੇ ਤੇ ਬਾਈ ਜੀ ਮੈਨੂੰ ਲੱਗਦਾ ਵੀ ਗਿਆਰਾਂ ਲੱਖ ਰੁਪਈਆ ਲੱਗ ਗਿਆ ਜੀ।
ਗਿਆਰਾਂ ਲੱਖ ਰੁਪਏ ਦਾ ਆਪਾਂ ਬਹੁਤ ਵਧੀਆ ਤਰੀਕੇ ਨਾਲ ਫਿਰ ਸਟੋਰ ਪਾਇਆ।
ਹਾਂਜੀ ਹਾਂਜੀ।
ਉੱਥੇ ਫਿਰ ਮਸ਼ੀਨਾਂ ਵੀ ਅੰਦਰ ਚਲੀਆਂ ਜਾਂਦੀਆਂ।
ਹਾਂਜੀ, ਮਸ਼ੀਨਾਂ ਵੀ ਮੰਨ ਲਓ ਸਣੇ ਕਟਰ ਵੱਢ ਕੇ ਆ ਕੇ ਰੋਜ਼ ਸ਼ਾਮ ਨੂੰ ਅੰਦਰ ਲੱਗ ਜਾਂਦੀਆਂ, ਕਟਰ ਲਾਉਣ ਦੀ ਲੋੜ ਨਹੀਂ ਗੀ, ਅਤੇ ਬਾਕੀ ਦੂਜੇ ਸਾਰੇ ਸੰਦ ਆਪਣੇ ਅੰਦਰ ਲੱਗ ਜਾਂਦੇ ਹੈਗੇ।
ਹੂੰ। ਜੀ। ਹੂੰ। ਵਾਹ ਜੀ ਵਾਹ, ਠੀਕ ਹੈ।
ਹਾਂਜੀ।
ਇੰਨੇ ਪਾਸੇ ਹਰਦੀਪ ਫਿਰ ਪਹੁੰਚਿਆ ਜਾਂਦਾ ਹੈ, ਨਾਲ ਕਿਰਾਏ ਦਾ ਕੰਮ ਹੋ ਜਾਂਦਾ, ਤੂੜੀ ਵਾਲੀ ਮਸ਼ੀਨ ਦਾ ਹੋ ਜਾਂਦਾ, ਪੰਜਾਹ ਕਿੱਲਿਆਂ ਦੀ ਵਾਹੀ ਹੋ ਜਾਂਦੀ ਹੈ।
ਹਾਂਜੀ।
ਕਿਸ ਤਰੀਕੇ ਨਾਲ ਇੰਨਾ ਕੁਝ ਮੈਨੇਜ ਕਰਦੇ ਹੋ?
ਬਸ ਆਈਂ ਹੈ ਜੀ, ਮੰਨ ਲਓ ਜਿਵੇਂ ਤੁਹਾਨੂੰ ਦੱਸਿਆ ਵੀ ਬੀੜੀ ਹੈ, ਤਿੰਨ ਚਾਰ ਜਣੇ ਜਿਵੇਂ ਉਹ ਹੋ ਗਏ, ਅਤੇ ਤਾਂ ਕਰਕੇ ਕੋਈ ਕੋਈ ਕੰਮ ਕਰੀ ਜਾਂਦਾ, ਕੋਈ ਕੋਈ ਕਰੀ ਜਾਂਦਾ, ਵੀ ਮੰਨ ਲਓ ਨਹੀਂ ਪਤਾ ਲੱਗਦਾ।
ਹਾਂ। ਮਿੱਤਰੀ ਨਾਲ ਇੰਨੇ ਆ।
ਹਾਂਜੀ ਹਾਂਜੀ ਹਾਂਜੀ। ਅਤੇ ਹਾਂਜੀ, ਦੂਜੀ ਗੱਲ ਇਹ ਹੈ ਜੀ, ਹੁਣ ਜਿਵੇਂ ਆਪਣੀ ਕਣਕ ਪੱਕ ਗਈ, ਕਣਕ ਪੱਕ ਗਈ ਜਦੋਂ ਜੀ, ਹੋਰ ਤਾਂ ਆਪਾਂ ਨੂੰ ਕੋਈ ਕੰਮ ਹੈ ਨਹੀਂ ਗਾ, ਇਕੱਲੀ ਆਪਾਂ ਕਣਕ ਵੱਢ ਕੇ ਮੰਡੀ 'ਚ ਹੀ ਲਾਉਣੀ ਹੈਗੀ, ਅਤੇ ਕਣਕ ਆਪਦੀ ਮੰਡੀ 'ਚ ਲਾ ਕੇ ਇਹ ਤੋਂ ਬਾਅਦ ਆਪਾਂ ਫਰੀ ਹੈਗੇ, ਅਤੇ ਉੱਧਰ ਕੰਮ ਚੱਲੀ ਜਾਂਦਾ।
ਜੀ, ਰਲ ਮਿਲ ਕੇ ਕਰੀ ਜਾਂਦੇ ਹੋ। ਹੂੰ। ਹਾਂ। ਜੀ।
ਐਂ ਹੁਣ ਝੋਨੇ ਦਾ ਹੈਗਾ, ਜਦੋਂ ਝੋਨਾ ਪੱਕ ਗਿਆ, ਹੋਰ ਰੇਹ ਸਪਰੇਅ ਵਾਲਾ ਕੰਮ ਤਾਂ ਖਤਮ ਹੀ ਹੋ ਜਾਂਦਾ, ਅਤੇ ਉਦੋਂ ਬਾਅਦ ਝੋਨਾ ਆਪਦਾ ਮੰਡੀ 'ਚ ਲਾਤਾ ਅਤੇ ਨਾਲ ਮੰਨ ਲਓ ਕਿਰਾਏ ਦਾ ਕੰਮ ਚੱਲੀ ਜਾਂਦਾ।
ਹੂੰ।
ਇਕੱਲਾ ਰੀਪਰ ਮਾਰਨਾ ਹੁੰਦਾ, ਚਲੋ ਇੱਕ ਜਾਣਾ ਜਿਵੇਂ ਮਗਰ ਰੀਪਰ ਮਾਰ ਦਿੰਦਾ, ਅਤੇ ਤਾਂ ਕਰਕੇ ਉੱਧਰੋਂ ਫਿਰ ਖੇਤੀ ਦਾ ਕੰਮ ਰੈਲਾ ਹੋ ਜਾਂਦਾ ਹੈਗਾ।
ਹੂੰ।
ਬਾਪੂ ਜੀ ਹੁਣੀ ਪੁਰਾਣੇ ਸੰਦਾਂ ਦਾ ਬਹੁਤ ਸ਼ੌਂਕ ਹੈ ਜੀ।
ਹਾਂ।
ਫੋਰ ਟਰੈਕਟਰ ਰੱਖਿਆ ਹੋਇਆ ਜੀ ਉਨਾਨਵੇਂ ਮਾਡਲ, ਉਹਨਾਂ ਨੇ ਖਰੀਦਿਆ ਸੀਗਾ ਆਪਦੇ ਸਮੇਂ 'ਚ।
ਜੀ।
ਜੀਪ ਆਈ ਪਚਾਨਵੇਂ ਮਾਡਲ।
ਪਚਾਨਵੇਂ ਮਾਡਲ ਜੀਪ ਵੀ ਬਾਪੂ ਨੇ ਰੱਖੀ ਵੀ ਆ।
ਹਾਂਜੀ ਹਾਂਜੀ, ਅੱਜ ਵੀ ਉਹ ਬਹੁਤ ਵਧੀਆ ਪਈ ਹੈ ਜੀ। ਸ਼ਹਿਰ ਲੈ ਕੇ ਜਾਂਦੇ ਹਾਂ, ਪੁੱਛਦੇ ਆ ਵੀ ਕਿੱਥੇ ਰੱਖੀ ਹੈ ਸਾਂਭ ਕੇ, ਇੰਨੀ ਵਧੀਆ ਜੀ। ਅਤੇ ਪੁਰਾਣੇ ਹਲ, ਪੰਜਾਲੀਆਂ, ਸਾਰਾ ਸਮਾਨ ਸਾਂਭ ਕੇ ਰੱਖਿਆ ਹੋਇਆ ਜੀ ਪੂਰਾ ਸ਼ੌਂਕ ਨਾਲ ਜੀ। ਬਾਪੂ ਨੂੰ ਬਹੁਤ ਸ਼ੌਂਕ ਹੈ ਜੀ ਪੁਰਾਣੇ ਸੰਦਾਂ ਦਾ ਜੀ।
ਜੀ। ਦਰਸ਼ਕੋ, ਉਹੀ ਪਰਿਵਾਰ ਤਰੱਕੀ ਕਰਦਾ ਜਿਹੜੀ ਪੁਰਾਣੀਆਂ ਚੀਜ਼ਾਂ ਨੂੰ ਸੰਭਾਲ ਕੇ ਰੱਖਦਾ, ਕਿਉਂਕਿ ਜਿਹਨੂੰ ਕਿਸੇ ਚੀਜ਼ ਦੀ ਪੁਰਾਣੀ ਦੀ ਕਦਰ ਨਹੀਂ, ਉਹ ਫਿਰ ਨਵੀਂ ਦੀ ਵੀ ਕਦਰ ਨਹੀਂ ਕਰਦਾ, ਤੇ ਫਿਰ ਜਦੋਂ ਨਵੀਂ ਦੀ ਕਦਰ ਨਹੀਂ ਕਰਦਾ ਤਾਂ ਫਿਰ ਕਹਿੰਦੇ ਨਵੀਂ ਨੌਂ ਦਿਨ ਤੇ ਪੁਰਾਣੀ ਸੌ ਦਿਨ, ਕਹਾਵਤ ਬਣੀ ਆ। ਹਰਦੀਪ ਜੀ, ਇੱਕ ਚੀਜ਼ ਦਰਸ਼ਕਾਂ ਨੂੰ ਹੋਰ ਦੱਸੋ, ਕਿਉਂਕਿ ਫਸਟ ਟਾਈਮ ਹੀ ਸਿਖਰਲੇ ਟੰਬੇ ਤੇ ਨਹੀਂ ਪਹੁੰਚਿਆ ਜਾਂਦਾ, ਸਟੈਪ ਬਾਈ ਸਟੈਪ ਚੜ੍ਹਦੇ ਆ, ਕਦੇ ਡਿੱਗ ਪੈਂਦੇ ਆ, ਫੇਰ ਕੋਸ਼ਿਸ਼ ਕਰਦੇ ਆ, ਫੇਰ ਕਿਸੇ ਤਾਂ ਵਾਲੀ ਮੰਜ਼ਿਲ ਤੇ ਪਹੁੰਚਿਆ ਜਾਂਦਾ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੋਈ ਜ਼ਿੰਦਗੀ ਦੇ ਸੰਘਰਸ਼ ਬਾਰੇ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਆਪਣੇ ਨੂੰ ਚਾਨਣਾ।
ਹਾਂਜੀ, ਜ਼ਿੰਦਗੀ 'ਚ ਐਂ ਜੀ, ਦੇਖੋ ਮੈਂ ਮੰਨ ਲਓ ਵੀ ਛੋਟਾ ਹੀ ਹੁੰਦਾ ਸੀਗਾ ਅਤੇ ਅਸੀਂ ਆਪਣੇ ਟਿੱਬਾ ਸੀਗਾ ਜੀ ਦੋ ਕਿੱਲੇ, ਦੋ ਹਜ਼ਾਰ ਅਸੀਂ ਛੇ 'ਚ ਸੱਤ 'ਚ ਝਿਰੀਆਂ ਲਾਈਆਂ ਉਹ ਟਰੈਕਟਰ ਨਾਲ, ਅਤੇ ਉਹ ਤਾਂ ਟਰੈਕਟਰ ਪ੍ਰੈਸ਼ਰ 'ਤੇ ਵੀ ਨਹੀਂ ਹੁੰਦੇ ਸੀਗੇ, ਅਤੇ ਆਪਣੇ ਕੋਲ ਉਨਾਨਵੇਂ ਮਾਡਲ ਫੋਰਡ ਆ, ਉਹਦੇ ਨਾਲ ਝਿਰੀਆਂ ਲਾ ਕੇ ਅਸੀਂ ਦੋ ਕਿੱਲੇ ਮਿੱਟੀ ਚੱਕੀ, ਟਿੱਬਾ ਚੱਕਿਆ, ਦੋ ਕਿੱਲੇ ਅਸੀਂ ਵਾਹਣ ਕੱਢਿਆ ਜੀ ਆਪਦਾ, ਅਤੇ ਵਾਹਣ ਉਪਜਾਊ ਹੋ ਗਿਆ।
ਹਾਂਜੀ। ਹਾਂ। ਹੂੰ।
ਅਤੇ ਉਹਦੇ ਕਰਕੇ ਉਦੋਂ ਬਾਅਦ ਅੱਠ 'ਚ ਮੰਨ ਲਓ ਵੀ ਟਿੱਬੇ ਵਾਲਾ ਕੰਮ ਨਿਬੇੜਤਾ ਸੀਗਾ, ਵਧੀਆ ਦੋ ਕਿੱਲੇ ਵਾਹਣ ਬਣ ਗਿਆ ਜੀ।
ਹੂੰ।
ਅਤੇ ਐਂ ਵੀ ਜ਼ਿੰਦਗੀ ਦਾ ਸੰਘਰਸ਼ ਜੀ ਮੰਨ ਲਓ ਬਹੁਤ ਸਾਲਾਂ ਤੋਂ ਕਰੀ ਜਾਂਦੇ ਹੈਗੇ।
ਜੀ।
ਹਾਂਜੀ ਹਾਂਜੀ। ਬਾਕੀ ਐਂ ਜੀ ਦੇਖੋ, ਚਲੋ ਉਦੋਂ ਇੱਕ ਟਰੈਕਟਰ ਸੀਗਾ, ਅੱਜ ਪਰਮਾਤਮਾ ਦੀ ਮਿਹਰ ਹੈ, ਅੱਜ ਚਲੋ ਚਾਰ ਟਰੈਕਟਰ ਹੈ ਜੀ ਆਪਣੇ ਕੋਲੇ।
ਹੂੰ।
ਅਤੇ ਬਾਕੀ ਉਦੋਂ ਤਾਂ ਮੰਨ ਲਓ ਚਲਾਉਣੇ ਬਹੁਤ ਔਖੇ ਸੀ ਟਰੈਕਟਰ, ਜਿਵੇਂ ਹੁਣ ਪ੍ਰੈਸ਼ਰ 'ਤੇ ਨਹੀਂ ਹੁੰਦੇ ਸੀਗੇ। ਹੁਣ ਅੱਜ ਕੱਲ੍ਹ ਤਾਂ ਟਰੈਕਟਰ ਵੀ ਪ੍ਰੈਸ਼ਰ 'ਤੇ ਹੈ ਅਤੇ ਕੰਮ ਕੋਈ ਬਾਹਲਾ ਖਿਆਈ ਵਾਲਾ ਹੈ ਨਹੀਂ ਗਾ ਖੇਤੀ ਦਾ।
ਹੂੰ। ਦਿਮਾਗੀ ਕੰਮ ਹੀ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਬਹੁਤ ਔਖਾ ਸੀਗਾ ਕੰਮ।
ਲੈ ਦਰਸ਼ਕੋ, ਹੁਣ ਤੁਹਾਡੀ ਬਾਪੂ ਜੀ ਨਾਲ ਮਾਤਾ ਜੀ ਵਰਗਿਆਂ ਨਾਲ ਗੱਲਬਾਤ ਕਰਵਾਉਣੇ ਆ, ਜਿਨ੍ਹਾਂ ਨੇ ਆਪਦੇ ਪਰਿਵਾਰ ਨੂੰ ਇੱਕ ਮੁੱਠੀ ਦੇ ਵਿੱਚ ਰੱਖਿਆ ਵਿਆ, ਸੰਯੁਕਤ ਰੱਖਿਆ ਵਿਆ। ਗੱਲਬਾਤ ਆਪਾਂ ਇਹਨਾਂ ਨਾਲ ਕਰਾਉਣਾ। ਮੇਰੇ ਵੱਲੋਂ ਜੀ ਮਾਤਾ ਜੀ, ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਠੀਕ ਹੈ।
ਹਾਂ ਠੀਕ।
ਜੀ, ਸਭ ਤੋਂ ਪਹਿਲਾਂ ਬਾਪੂ ਜੀ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ
ਮੇਰਾ ਨਾਂ ਜੀ ਗੁਰਾਂ ਦਿੱਤਾ ਸਿੰਘ ਉਰਫ ਬੂਟਾ ਭੁੱਲਰ।
ਜੀ। ਜੀ ਮਾਤਾ ਜੀ, ਆਪਣਾ ਕੀ ਨਾਮ ਹੈ?
ਸੁਖਦੇਵ ਕੌਰ।
ਸੁਖਦੇਵ ਕੌਰ ਜੀ।
ਹਾਂਜੀ।
ਉਮਰ ਦੀ ਗੱਲ ਕਰ ਲਈ ਬਾਪੂ ਜੀ, ਕਿੰਨੀ ਕੁ ਉਮਰ ਹੋਗੀ ਤੁਹਾਡੀ?
ਮੇਰੀ ਉਮਰ ਬੇਟਾ ਹੈਗੀ ਤਰੇਹਠ ਸਾਲ ਦੇ ਕਰੀਬ।
ਤਰੇਹਠ ਸਾਲ ਉਮਰ ਹੈ ਜੀ।
ਹਾਂਜੀ ਹਾਂਜੀ।
ਜ਼ਿੰਦਗੀ ਚ ਵਿੱਚ ਫਿਰ ਕਿੰਨੇ ਕੁ ਲੰਬੇ ਸੰਘਰਸ਼ ਕਰੇ ਜੀ?
ਸੰਘਰਸ਼ ਤਾਂ ਬਥੇਰੇ ਵੇਲੇ ਅੱਗੇ ਸਾਰਾ ਹੱਥੀਂ ਕੰਮ ਹੁੰਦਾ ਸੀਗਾ, ਸਾਰੀ ਸਾਰੀ ਹਾੜੀ ਹੱਥੀਂ ਵੱਢਣੀ ਅਤੇ ਟਰਾਲੀਆਂ ਨਾਲ ਪਿੜਾਂ 'ਚ ਢੋਣੀ, ਫਿਰ ਉੱਥੋਂ ਪੀਟਰਾਂ ਨਾਲ ਕੱਢਣੀ, ਫਿਰ ਉਹ ਤੋਂ ਬਾਅਦ ਹੌਲੀ ਹੌਲੀ ਹੜੰਬੇ ਆ ਗਏ, ਫਿਰ ਖੇਤ ਲਿਜਾ ਕੇ ਹੜੰਬਿਆਂ ਨਾਲ ਕੱਢਣੀ ਤੂੜੀ ਤਾੜੀ, ਫਿਰ ਢੋਣੀ।
ਹਾਂ। ਜੀ।
ਇੰਨਾ ਇੰਨਾ ਚਾਲੀ ਚਾਲੀ ਕਿੱਲੇ ਨਰਮਾ ਹੁੰਦਾ ਸੀ ਸਾਰਾ, ਉਹ ਹੱਥਾਂ ਨਾਲ ਪੱਟ ਕੇ ਪਹਿਲਾਂ ਚੁਗਾ ਚੁਗਾਈ ਦਾ ਕਰਨਾ, ਫਿਰ ਉਹ ਪੱਟ ਕੇ ਲਿਆ ਕੇ ਪਿੰਡ ਢੋਣਾ ਕਰਨਾ, ਛਟੀਆਂ ਦੇ ਰੂਪ 'ਚ ਵਰਤਦੇ ਉਹਨੂੰ।
ਹਾਂ। ਜੀ।
ਇਹੀ ਸੰਘਰਸ਼ ਵੀ ਬਥੇਰੇ ਕਰੇ ਹੈਗੇ।
ਜੀ।
ਹਾਂਜੀ।
ਮਾਤਾ ਜੀ, ਜਿਵੇਂ ਬਾਪੂ ਜੀ ਦੱਸਦੇ ਵੀ ਪੁਰਾਣੇ ਸਮੇਂ ਦੇ ਵਿੱਚ ਸ਼ੌਰ ਚਾਲੀ ਕਿੱਲਿਆਂ ਦੇ ਕਿੰਨੇ ਕਿੰਨੇ ਚਾਲੀ ਚਾਲੀ ਪੰਜਾਹ ਪੰਜਾਹ ਕਿੱਲਿਆਂ ਦੇ ਕਿੰਨੇ ਕਿੰਨੇ ਸ਼ੌਰ ਲੱਗ ਜਾਂਦੇ ਸੀ, ਫਿਰ ਸਾਰੇ ਸਾਲ 'ਚ ਹੱਥਾਂ ਨਾਲ ਤੋੜ ਤੋੜ ਕੇ ਛਟੀਆਂ ਨੂੰ ਫਿਰ ਤੁਸੀਂ ਚੁੱਲ੍ਹੇ ਬਾਲਦੀਆਂ।
ਹਾਂਜੀ ਹਾਂ। ਹਾਂ ਹਾਂ, ਚੁੱਲ੍ਹੇ ਬਾਲਦੀਆਂ ਹਾਂ।
ਹਾਂ, ਉਦੋਂ ਫਿਰ ਕੋਈ ਚੁੱਲ੍ਹਿਆਂ ਦੀ ਰੋਟੀ ਜ਼ਿਆਦਾ ਲੋਕ ਪਸੰਦ ਕਰਦੇ ਸੀ ਕਿ ਉਦੋਂ ਵੀ ਕੋਈ ਜਿਵੇਂ ਕੋਈ ਗੋਬਰ ਗੈਸ ਵਗੈਰਾ ਸੀਗੀ?
ਨਹੀਂ ਨਹੀਂ, ਕੁਛ ਨਹੀਂ ਸੀ, ਗੋਬਰ ਗੈਸ ਲਾਇਆ ਸੀ, ਉਹਦੇ ਤੇ ਤਾਂ ਬਣਾਈ ਨਹੀਂ ਸੀ ਰੋਟੀ ਕਦੇ, ਅਸੀਂ ਤਾਂ ਚੁਰ ਤੇ ਹੀ ਲਾਉਂਦੇ ਸੀਗੇ।
ਹਾਂ।
ਹੁਣ ਵੀ ਸਾਡੇ ਤਾਂ ਚੁਰ ਤੇ ਹੀ ਲੈਂਦੀ ਹੈ ਰੋਟੀ।
ਅੱਛਾ, ਪੁਰਾਣੀ ਚੀਜ਼ ਹੁਣ ਵੀ ਹਜੇ ਪ੍ਰੋਪਰ ਆਪਾਂ ਰੱਖੀ ਵੀ ਆ।
ਹਾਂ ਹਾਂ, ਲੱਕੜਾਂ ਮੋਟੀਆਂ ਲਾ ਕੇ ਹੁਣ ਵੀ ਅਸੀਂ ਅੱਜ ਅੱਸੀ ਅੱਸੀ ਰੋਟੀ ਬਣਾਈ ਅੱਜ, ਅੱਸੀ ਰੋਟੀਆਂ।
ਅੱਛਾ ਜੀ, ਗਿਣ ਕੇ ਰੋਟੀਆਂ ਲਾਉਣੇ ਹੋ
ਹੂੰ। ਹੋਰ ਜਦੋਂ ਬੰਦੇ ਹੁੰਦੇ ਆ।
ਜੀ ਜਦੋਂ ਬੰਦੇ ਹੁੰਦੇ ਆ।
ਹਾਂਜੀ।
ਠੀਕ ਹੈ। ਹੁਣ ਵੀ ਮਾਤਾ ਫਿਰ ਚੁਰਤੀ ਕੰਮ ਚੱਲਦਾ ਆਪਣਾ ਸਾਰਾ।
ਹਾਂ ਹਾਂ ਹਾਂ।
ਸਿਲੰਡਰ ਦੀ ਰੋਟੀ ਫਿਰ ਬਾਪੂ ਜੀ ਪਸੰਦ ਨਹੀਂ ਕਰਦੇ?
ਨਹੀਂ, ਜ਼ਿਆਦਾਤਰ ਇਹੀ ਚੱਲ ਚੱਲਦੀ ਹੈ ਜੀ। ਬਾਕੀ ਫਿਰ ਉਹ ਇੰਨਾ ਹੁਣ ਸੁੱਖਣਾ ਕੰਮਿਆਂ ਦਾ ਹੁੰਦਾ, ਗੈਸ ਦੇ ਡੰਗ ਲੈਂਦਾ ਨਹੀਂ ਜੀ।
ਇੰਨੇ ਬੰਦਿਆਂ ਦੀ ਰੋਟੀ ਗੈਸ ਤੇ ਬਣਦੀ ਨਹੀਂ ਨਾ ਫਿਰ।
ਗੈਸ ਤੇ ਬਣਦੀ ਨਹੀਂ।
ਹਾਂ, ਬਣਦੀ।
ਹਾਂ, ਬਣਦੀ ਨਹੀਂ ਜੀ।
ਵਾਹ ਜੀ ਵਾਹ। ਵੇਖੋ ਦਰਸ਼ਕੋ, ਪੁਰਾਣੀ ਬਜ਼ੁਰਗ ਹੈ ਤੇ ਅੱਜ ਵੀ ਚੁਰ ਮਾਤਾ ਨੇ ਚਾਲੂ ਕਰੀ ਵੀ ਆ।
ਨਾ।
ਨਾਲੇ ਮਾਤਾ ਰੋਟੀ ਫਿਰ ਜਲਦੀ ਲੈ ਜਾਂਦੀ ਆ।
ਮੈਂ ਆਪ ਮੈਂ ਰਾੜਦੀ ਆਪ ਰੋਟੀ, ਮੈਂ ਰਾੜਦੀ ਹਾਂ।
ਅੱਛਾ, ਰੋਟੀ ਤੁਸੀਂ ਰਾ- ਰਾੜਦੇ ਹੋ ਜੀ। ਹੋਰ ਫਿਰ ਕਿਸ ਤਰੀਕੇ ਮਾਤਾ, ਹੋਰ ਕਿਹੜੇ ਕੰਮ ਦੀ ਡਿਊਟੀ ਆ?
ਨਹੀਂ, ਹਾਂ, ਸਬਜ਼ੀ ਬਣਾਉਣ ਦਾ ਵੀ ਮੈਨੂੰ ਬਹੁਤ ਸ਼ੌਂਕ ਹੈ, ਬਣਾਉਣੀ ਵੀ ਹੈਗੀ, ਆਟਾ ਵੀ ਗੁੰਨ ਲੈਣੀ ਹੈ, ਸਾਰਾ ਹੀ ਰਸੋਈ ਦਾ ਕਰ ਲੈਣੀ।
ਸਬਜੀ ਸੁਬਜੀ ਕੱਟਣ ਦੀ ਡਿਊਟੀ? ਹਾਂ ਜੀ।
ਜੇ ਹੁਣ ਵਹੁਟੀਆਂ ਕਿਤੇ ਗੰਗਾ ਆਈਆਂ, ਸ਼ਹਿਰ ਬਾਜ਼ਾਰ ਆਉਂਦੀਆਂ ਨੂੰ ਸਾਰਾ ਕੰਮ ਕਰ ਦੇਣਾ, ਆਟਾ ਗੁੰਨ ਕੇ ਰੱਖ ਦੇਣਾ, ਆ ਕੇ ਬਸ ਫੁਲਕਾ ਬਣਾ ਲੈਣਾ ਆਪਣਾ।
ਜੀ ਜੀ। ਜਦੋਂ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ, ਭੈਣ ਵਰਗੀਆਂ ਫਿਰ ਕਿੰਨੇ ਕਿੰਨੇ ਕੁ ਦਿਨ ਲਾ ਆਉਂਦੀਆਂ?
ਹਾਂ, ਇਹ ਲਾਈ ਆਉਂਦੀਆਂ ਗੀਆਂ, ਕੋਈ ਪੰਦਰਾਂ ਲਾਏ ਆਉਂਦੀ ਹੈ, ਕੋਈ ਅੱਠ ਲਾਏ ਆਉਂਦੀ ਆ, ਆਪਦੀ ਮਰਜ਼ੀ ਨਾਲ ਜਾਂਦੀਆਂ ਗੀਆਂ। ਆਪਾਂ ਤਾਂ ਕਿਹੜਾ ਐਂ ਕਹਿਣਾ ਵੀ ਨਾ ਜਾਓ ਜਾਂ ਜਾਓ ਕਿ ਨਹੀਂ।
ਜੀ?
ਹਾਂ
ਕਰਮਾਂ ਵਾਲੇ ਸੱਸੋਂ ਜਿਹੜੇ ਪੰਦਰਾਂ ਪੰਦਰਾਂ ਦਿਨ ਹੁਣ ਵੀ ਭੇਜ ਦਿੰਦੇ ਹੋ।
ਹਾਂ ਹਾਂ।
ਮਾਤਾ ਜੀ, ਜੇ ਪਰਿਵਾਰਾਂ ਦੀ ਗੱਲ ਕਰ ਲਈਏ, ਸੰਯੁਕਤ ਪਰਿਵਾਰ ਅਲੋਪ ਹੋ ਗਏ, ਘਟ ਗਏ, ਵਿਰਲੇ ਰਹਿ ਗਏ।
ਹੂੰ
ਕਿਸ ਤਰੀਕੇ ਨਾਲ ਪਰਿਵਾਰ ਨੂੰ ਤੁਸੀਂ ਇਕੱਠਾ ਕਰਕੇ ਰੱਖਿਆ ਗਿਆ?
ਉਹ ਤਾਂ ਕਰਦਾ ਤਾਂ ਪਰਮਾਤਮਾ ਪੁੱਤ। ਜੇ ਇੱਕ ਟਾਈਮ ਕੋਈ ਕਹਿੰਦਾ ਆਪ ਮੂਹਰੋਂ ਚੁੱਪ ਕਰ ਜਾਓ ਤਾਂ ਲੜਾਈ ਪੈਂਦੀ ਨੀ ਗੀ।
ਹਾਂ
ਜੇ ਹੁਣ ਆਪਾਂ ਮੂਹਰੋਂ ਬੋਲ ਪਾਂਗੇ, ਲੜਾਈ ਵੱਧ ਜਾਂਦੀ ਹੈਗੀ।
ਜੀ।
ਹੈਂ ਵੀ ਮੈਨੂੰ ਤਾਂ ਕੋਈ ਐ ਨਹੀਂ ਲੱਗਦਾ ਗਾ, ਕੋਈ ਮੁੰਡੇ ਬਹੂਆਂ 'ਚ ਨਹੀਂ ਫਰਕ, ਸਾਡੇ ਆਪ ਦੇ 'ਚ ਨਹੀਂ ਫਰਕ ਕਿਸੇ 'ਚ।
ਜੀ।
ਵਧੀਆ ਪਰਿਵਾਰ ਹੈ।
ਮਾਤਾ, ਫਿਰ ਜਦੋਂ ਵੀ ਬੱਚੇ ਖੇਤੋਂ ਆਉਂਦੇ ਆ ਜਾਂ ਕਿਸੇ ਰਿਸ਼ਤੇਦਾਰੀ ਚ ਆਉਂਦੇ ਆ, ਫਿਰ ਸ਼ਾਮ ਨੂੰ ਮੰਜੇ ਤੇ ਇਕੱਠੇ ਬੈਠਦੇ ਹੋ ਸਾਰਾ ਪਰਿਵਾਰ?
ਹਾਂ, ਅਸੀਂ ਬਹਿ ਜਾਂਦੇ ਹੈਗੇ।
ਹਾਂ।
ਹੁਣ ਤਾਂ ਵੱਡਾ ਕਮਰਾ ਤਿਆਰ ਕਰ ਲਿਆ, ਸਾਰੇ ਉੱਥੇ ਹੀ ਬਹਿੰਦੇ ਹੈਗੇ।
ਹਰਦੀਪ, ਫਿਰ ਜਦੋਂ ਵੀ ਖੇਤੋਂ ਖੂਤੋਂ ਜਾ ਕੇ ਆਉਣੇ, ਫਿਰ ਮਾਤਾ ਦੇ ਮੰਜੇ ਤੇ ਸ਼ਾਮ ਨੂੰ ਬਹਿਣਾ ਹੈ?
ਹਾਂਜੀ ਹਾਂਜੀ, ਇਕੱਠੇ ਬਹਿੰਦੇ ਹਾਂ ਜੀ, ਰੋਟੀ ਪਾਣੀ ਵੀ ਇਕੱਠੇ, ਆਪਣੇ ਟੇਬਲ ਲੱਗਿਆ ਹੋਇਆ ਅਤੇ
ਮੇਜ਼ ਲੱਗਿਆ ਹੋਇਆ ਟੇਬਲ, ਸਾਰੇ ਇਕੱਠਿਆਂ ਨੇ ਖਾਣੀ।
ਹਾਂ।
ਰੋਟੀ ਉੱਥੇ ਇਕੱਠੇ ਖਾਂਦੇ ਹਾਂ ਜੀ।
ਵਾਹ ਜੀ,
ਹਾਂ।
ਬਹੁਤ ਵਧੀਆ। ਦਰਸ਼ਕੋ ਦੇਖੋ, ਮਾਤਾ ਕਹਿੰਦੀ ਸੰਯੁਕਤ ਪਰਿਵਾਰ ਹੈ, ਇੱਕ ਟੇਬਲ ਤੇ ਸ਼ਾਮ ਨੂੰ ਬੈਠਦੇ ਆ। ਜੇ ਕੋਈ ਥੱਕਿਆ ਅੱਕਿਆ ਆਇਆ ਤਾਂ ਥੋੜਾ ਟਾਈਮ ਬੈਠ ਜਾਂਦਾ, ਪਰ ਸਾਰਾ ਸੰਯੁਕਤ ਪਰਿਵਾਰ ਇੱਕ ਟੇਬਲ ਤੇ ਬੈਠ ਕੇ ਜਿਹੜਾ ਖਾਣਾ ਉਹ ਖਾਂਦੇ ਆ ਤੇ ਉਹੀ ਪਰਿਵਾਰ ਤਰੱਕੀ ਕਰਦਾ। ਦਰਸ਼ਕੋ, ਇਸ ਵੀਡੀਓ ਦੇ ਅਗਲੇ ਪਾਰਟ ਦੇ ਵਿੱਚ ਤੁਹਾਨੂੰ ਜਿਸ ਤਰੀਕੇ ਨਾਲ ਸੰਦ, ਮਸ਼ੀਨਰੀ, ਸਟੋਰ ਵਗੈਰਾ ਕਿਸ ਤਰੀਕੇ ਨਾਲ ਵੀਰ ਵਰਗਿਆਂ ਨੇ ਸੰਦਾਂ ਨੂੰ ਸੰਭਾਲ ਕੇ ਰੱਖਿਆ, ਉਹ ਦਿਖਾਉਣੇ ਆ। ਮਾਤਾ ਜੀ, ਵੀਰ ਜੀ, ਬਾਪੂ ਜੀ, ਸਾਡੇ ਦਰਸ਼ਕਾਂ ਨੂੰ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਮੋਟੀਵੇਟ ਕੀਤਾ ਹੈਗਾ, ਤਰੱਕੀ ਵਾਲੇ ਪਾਸੇ ਦੀਆਂ ਗੱਲਾਂ ਕੀਤੀਆਂ, ਸੰਯੁਕਤ ਪਰਿਵਾਰਾਂ ਦੀਆਂ ਆਪਾਂ ਗੱਲਾਂ ਕੀਤੀਆਂ। ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।